ਜਿਹੜੇ C M award ਹੈ, ਇਹ ਸਾਡੀ ਯੂਨੀਵਰਸਿਟੀ ਵੱਲੋਂ ਦੇਣ ਵਾਲਾ ਸਭ ਤੋਂ ਵੱਡਾ ਅਵਾਰਡ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦਿੰਦੇ ਹਾਂ। ਹਰ ਸਾਲ ਸਾਡੇ ਦੋ ਪਸ਼ੂ ਪਾਲਣ ਮੇਲੇ ਹੁੰਦੇ ਆ, ਇੱਕ ਮਾਰਚ ਦੇ ਵਿੱਚ ਤੇ ਇੱਕ ਸਤੰਬਰ ਦੇ ਵਿੱਚ। ਇਹ ਜਿਹੜਾ C M award ਹੈ, ਇਸ ਕਰਕੇ ਦਿੰਦੇ ਹਾਂ ਅਸੀਂ ਕਿ ਜਿਹੜਾ ਕਿਸਾਨ ਹੈ, ਉਹਨੇ ਪਸ਼ੂ ਰੱਖੇ ਹੁੰਦੇ ਆ ਤੇ ਉਹ ਆਪ ਆਪਣੇ ਪਸ਼ੂਆਂ ਤੇ ਆਪਣੇ ਘਰਾਂ 'ਚ ਕੰਮ ਕਰਦੇ ਹੁੰਦੇ ਆ। ਸਾਡੇ ਲਈ ਸਭ ਤੋਂ ਵੱਡਾ ਵਿਗਿਆਨੀ ਉਹੀ ਹੁੰਦਾ, ਉਹਦੇ ਤਜਰਬੇ ਸਾਡੇ ਲਈ ਬਹੁਤ ਲਾਹੇਵੰਦ ਵੀ ਹੁੰਦੇ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਸਾਡੇ ਕਿਸਾਨ ਵੀਰ ਬਹੁਤ ਵਧੀਆ ਫਾਰਮ ਚਲਾ ਰਹੇ ਆ, ਉਹਨਾਂ ਨੂੰ ਸਨਮਾਨਿਤ ਕਰਨਾ ਸਾਡੇ ਲਈ ਇੱਕ ਆਪਦੇ ਲਈ ਸਨਮਾਨ ਵਾਲੀ ਗੱਲ ਹੁੰਦੀ ਹੈ। ਤੇ ਦਿੰਦੇ ਅਸੀਂ ਇਸ ਕਰਕੇ ਆ ਕਿ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਵੀ ਆਪਦੇ ਨਵੇਂ ਫਾਰਮ ਖੋਲ੍ਹਣ ਤੇ ਇਸ ਪਾਸੇ ਨੂੰ ਆਉਣ।
ਸਰ, ਕਿੰਨੇ ਅਵਾਰਡ ਜਿਹੜੇ ਇਸ ਵਾਰ ਦਿੱਤੇ ਜਾਣੇ ਨੇ ਤੇ ਕਦੋਂ ਇਹ ਮੇਲਾ ਲੱਗਣਾ ਹੈ ਤੇ
ਇਹ ਮੇਲਾ, ਪਸ਼ੂ ਪਾਲਣ ਮੇਲਾ, ਚੌਦਾਂ ਤੋਂ ਪੰਦਰਾਂ ਮਾਰਚ ਨੂੰ ਐਤਕੀ ਲੱਗ ਰਿਹਾ। ਅਸੀਂ ਇਹਦੇ ਵਿੱਚ ਚਾਰ ਤਰ੍ਹਾਂ ਜਿਹੜੇ C M award ਦੇਵਾਂਗੇ। ਇੱਕ ਜਿਹੜਾ ਬਹੁਤ ਵਧੀਆ ਮੱਝ ਪਾਲਕ ਹੋਊ, ਬਫਲੋ ਫਾਰਮਿੰਗ ਕਰਦਾ ਹੋਊਗਾ, ਉਹਨਾਂ ਨੂੰ ਦੇਵਾਂਗੇ, ਫਿਸ਼ ਫਾਰਮਰ ਨੂੰ ਦੇਵਾਂਗੇ, ਪਿਗਰੀ ਵਾਲੇ ਆ ਜਿਹੜੇ ਆਪਣੇ ਸੂਰ ਪਾਲਕ ਹੈ, ਇੱਕ ਉਹਨਾਂ ਨੂੰ ਦੇਵਾਂਗੇ ਤੇ ਇੱਕ ਅਸੀਂ ਬੱਕਰੀ ਪਾਲਕ ਨੂੰ ਦੇਵਾਂਗੇ। ਐਤਕੀ ਵਾਰ ਅਸੀਂ ਚਾਰ ਦੇਵਾਂਗੇ, ਤਿੰਨ ਫਿਰ ਅਸੀਂ ਸੈਪਟੈਂਬਰ ਵਾਲਾ ਜਿਹੜਾ ਸਾਡਾ ਪਸ਼ੂ ਪਾਲਣ ਮੇਲਾ ਹੁੰਦਾ ਉਹਦੇ ਵਿੱਚ।
ਸਰ, ਕਿੰਨੇ ਕਿੰਨੇ ਇਸ ਦੇ ਵਿੱਚ ਇਨਾਮ ਰੱਖੇ ਗਏ ਨੇ ਤੇ ਅਹ ਕਿਵੇਂ ਜਿਹੜੇ ਕਿਸਾਨ ਵੀਰ ਆਪਣੇ ਅਪਲਾਈ ਕਰ
ਇਹਦੇ ਵਿੱਚ ਅਸੀਂ ਇੱਕ ਸਰਟੀਫਿਕੇਟ ਦਿੰਦੇ ਹਾਂ, ਇੱਕ ਸ਼ੀਲਡ ਦਿੰਦੇ ਹਾਂ ਤੇ ਕੁਛ ਅਸੀਂ ਕੈਸ਼ ਪ੍ਰਾਈਜ਼। ਜਿੱਦਾਂ ਜਿਹੜਾ ਸਾਡਾ ਸਭ ਤੋਂ ਵਧੀਆ ਇਨੋਵੇਟਿਵ ਮੱਝ ਪਾਲਕ ਹੋਊਗਾ, ਉਹਨੂੰ ਅਸੀਂ ਇੱਕੀ ਹਜ਼ਾਰ ਦਾ ਦੇਵਾਂਗੇ। ਜਿਹੜਾ ਮੱਛੀ ਪਾਲਣ ਵਾਲਾ, ਉਹਨੂੰ ਗਿਆਰਾਂ ਹਜ਼ਾਰ ਕੈਸ਼ ਅਵਾਰਡ ਹੋਏਗਾ ਤੇ ਦੂਜੇ ਪਿਗਰੀ ਵਾਲੇ ਤੇ ਗੋਟਰੀ ਵਾਲੇ, ਉਹਨੂੰ ਇਕਵੰਜਾ ਇਕਵੰਜਾ ਸੌ। ਪਰ ਇਹ ਤੋਂ ਵੀ ਵੱਧ ਕੈਸ਼ ਨਾਲ ਇਹ ਹੁੰਦਾ ਕਿ ਅਸੀਂ ਉਹਨਾਂ ਨੂੰ ਇੱਥੇ ਸਨਮਾਨਿਤ ਕਰਦੇ ਹਾਂ, ਪਰ ਇਹ ਜੋ ਸਾਡੇ ਬਾਕੀ ਦੇ ਵੀ ਕਿਸਾਨ ਵੀਰ ਲੱਖਾਂ ਦੀ ਗਿਣਤੀ 'ਚ ਉਹਨਾਂ ਨੂੰ ਦੇਖ ਰਹੇ।
ਸਰ, ਕਿਸ ਤਰ੍ਹਾਂ ਅਪਲਾਈ ਕੀਤਾ ਜਾ ਸਕਦਾ ਕਿਸਾਨਾਂ ਵੱਲੋਂ ਤੇ ਇਸ ਦੀ ਕੋਈ ਫੀਸ ਵੀ ਹੁੰਦੀ ਹੈ?
ਇਹਦੇ ਲਈ ਅਸੀਂ ਇੱਕ ਫਾਰਮ ਬਣਾਇਆ ਹੋਇਆ, ਜਿਹਨੂੰ ਕਿਸਾਨ ਵੀਰਾਂ ਨੇ ਸਾਨੂੰ ਭਰ ਕੇ ਦੇਣਾ ਹੁੰਦਾ। ਉਹ ਫਾਰਮ ਸਾਡੇ ਇੱਥੇ ਯੂਨੀਵਰਸਿਟੀ 'ਚ ਅਵੇਲੇਬਲ ਹੈ, ਸਾਡੇ ਡਾਇਰੈਕਟੋਰੇਟ 'ਚ ਅਵੇਲੇਬਲ ਹੈ, ਸਾਡਾ ਜਿਹੜਾ ਫਾਰਮਰ ਇਨਫੋਰਮੇਸ਼ਨ ਸੈਂਟਰ ਹੈ ਉੱਥੇ ਅਵੇਲੇਬਲ ਹੈ, ਸਾਡੇ ਕੇ ਵੀ ਕੇ ਤੋਂ ਜਿਹੜੇ ਖੇਤਰੀ ਖੋਜ ਕੇਂਦਰ ਹੈ, ਉਹਨਾਂ ਸਾਰਿਆਂ ਤੇ ਅਵੇਲੇਬਲ। ਇਸ ਤੋਂ ਬਿਨਾਂ ਜਿਹੜੀ ਸਾਡੀ ਯੂਨੀਵਰਸਿਟੀ ਦੀ ਵੈਬਸਾਈਟ ਹੈ, ਉਹਦੇ ਤੇ ਵੀ ਇਹ ਅਵੇਲੇਬਲ ਹੈ। ਸਾਡੀ ਫੇਸਬੁੱਕ ਹੈ, ਫੇਸਬੁੱਕ ਪੇਜ ਤੇ ਵੀ ਇੱਕ ਲਿੰਕ ਦਿੱਤਾ ਹੋਇਆ, ਉਹਨੂੰ ਟੱਚ ਕਰਕੇ ਇਹ ਡਾਊਨਲੋਡ ਹੋ ਸਕਦਾ। ਕਿਸਾਨ ਵੀਰ ਇਹਨਾਂ ਨੂੰ ਭਰ ਲੈਣ, ਭਰ ਕੇ ਥੋੜ੍ਹੀ ਜਿਹੀ ਇਹਦੇ ਨਾਲ ਫੀਸ ਹੈ, ਜਿੱਦਾਂ ਜਿਨ੍ਹਾਂ ਨੇ ਮੱਝ ਦੇ ਪੁਰਸਕਾਰ ਜਿਹੜੀ ਬਫੈਲੋ ਫਾਰਮਿੰਗ ਵਿੱਚ ਅਪਲਾਈ ਕਰਨਾ, ਉਹਨਾਂ ਦੀ ਹਜ਼ਾਰ ਰੁਪਈਆ ਫੀਸ ਹੈ ਤੇ ਬਾਕੀਆਂ ਦੀ ਪੰਜ ਪੰਜ ਸੌ ਰੁਪਈਆ ਫੀਸ ਹੈ। ਨਾਲ ਆਪਣਾ ਆਧਾਰ ਕਾਰਡ ਤੇ ਫੋਟੋ ਲਾਉਣੀ ਹੈ।
ਸਰ, ਜਿੱਦਾਂ ਜਦੋਂ ਸ਼ਾਰਟਲਿਸਟ ਕਰ ਲਿੱਤਾ ਜਾਂਦਾ ਕਿਸਾਨਾਂ ਨੂੰ, ਉਸ ਤੋਂ ਬਾਅਦ ਕੀ ਕੋਈ ਟੀਮ ਉਹਨਾਂ ਦੇ ਕਿਸਾਨਾਂ ਦੇ ਫਾਰਮ ਤੇ ਜਾ ਕੇ ਵਿਜ਼ਿਟ ਵੀ ਕਰਦੀ ਹੈ ਤੇ ਉਹ ਕੀ ਕੀ ਜਿਹੜੇ ਪੈਰਾਮੀਟਰ ਹੈ ਉਹ ਚੈੱਕ ਕੀਤੇ ਜਾਂਦੇ?
ਸਾਡੀ ਇੱਕ ਟੀਮ ਜ਼ਰੂਰ ਜਾਂਦੀ ਹੈ, ਸ਼ਾਰਟ ਲਿਸਟ ਜਦੋਂ ਅਸੀਂ ਫਾਰਮਰਾਂ ਨੂੰ ਕਰ ਲੈਂਦੇ ਹਾਂ, ਉਹਨਾਂ ਨੇ ਜਾ ਕੇ ਉੱਥੇ ਪਸ਼ੂਆਂ ਦਾ ਰੱਖ ਰਖਾਵ ਦੇਖਣਾ, ਫਾਰਮ ਕਿੱਡਾ ਕੁ ਵੱਡਾ ਹੈ, ਫਾਰਮ ਦੇ ਵਿੱਚ ਖੁਰਾਕ ਦੇ ਕੀ ਪ੍ਰਬੰਧ ਹੈ, ਕਿ ਸਾਰਾ ਸਾਲ ਪਸ਼ੂਆਂ ਨੂੰ ਖੁਰਾਕ ਮਿਲਦੀ ਰਹਿੰਦੀ ਹੈ। ਇਸ ਤੋਂ ਬਿਨਾਂ ਬਿਮਾਰੀ ਤੋਂ ਬਚਣ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਆ, ਜਿਵੇਂ ਕਿ ਐਲ ਐਸ ਡੀ ਆ ਗਈ ਸੀ, ਕੁਝ ਫਾਰਮਾਂ ਤੇ ਨਹੀਂ ਆਈ, ਜਿਹਨਾਂ ਦੀ ਬਾਇਓ ਸਿਕਿਉਰਿਟੀ ਬਹੁਤ ਵਧੀਆ ਸੀ, ਉਹਨਾਂ ਬਾਰੇ। ਫਿਰ ਜਿੰਨੇ ਪਸ਼ੂ ਆ ਉਹ ਉੱਥੇ ਕਿੰਨੀ ਕੰਫਰਟ 'ਚ ਹੈਗੇ ਆ, ਉਹਨਾਂ ਦਾ ਰੱਖ ਰਖਾਵ ਕਿੰਨਾ ਕੁ ਸੋਹਣਾ, ਉਹ ਚੀਜ਼ ਦੇਖਣੀ ਹੁੰਦੀ ਹੈ। ਬਾਕੀ ਵੇਸਟ ਦਾ ਉਹ ਕੀ ਕਰਦੇ ਆ, ਜਿੱਦਾਂ ਗੋਹਾ ਆਉਂਦਾ, ਹੋਰ ਚੀਜ਼ਾਂ ਆਉਂਦੀਆਂ, ਇਹਨਾਂ ਦਾ ਰੱਖ ਕਿਵੇਂ ਉਹ ਉਹਨੂੰ ਮੈਨੇਜ ਕਰ ਰਹੇ। ਉਹ ਇਹੋ ਜਿਹੀਆਂ ਪ੍ਰਮੁੱਖ ਚੀਜ਼ਾਂ ਜਿਨ੍ਹਾਂ ਦੇ ਬੇਸ 'ਤੇ ਅਸੀਂ ਇੱਕ ਫਾਰਮਰ ਨੂੰ ਚੁਣਦੇ।
ਸਰ, ਕਦੋਂ ਤੱਕ ਦੀ ਇਹਦੀ ਲਾਸਟ ਡੇਟ ਹੈਗੀ ਹੈ, ਕਦੋਂ ਤੱਕ ਕਿਸਾਨ ਇਸ ਨੂੰ ਆਪਣਾ ਅਪਲਾਈ ਕਰ
ਇਕੱਤੀ ਜਨਵਰੀ ਦੀ ਲਾਸਟ ਡੇਟ ਹੈ ਜੀ। ਇਕੱਤੀ ਜਨਵਰੀ ਤੱਕ ਆ ਕੇ ਇਹ ਸਾਡੇ ਕੋਲ ਫਾਰਮ ਭਰ ਕੇ ਸਾਨੂੰ ਦੇ ਸਕਦੇ ਆ। ਉਸ ਤੋਂ ਪਿੱਛੋਂ ਅਸੀਂ ਸ਼ਾਰਟ ਲਿਸਟ ਕਰਾਂਗੇ ਤੇ ਫਿਰ ਕਿਸਾਨ ਵੀਰਾਂ ਕੋਲੇ ਜਾਵਾਂਗੇ, ਉਹਨਾਂ ਨੂੰ ਜਿਹੜਾ ਸਾਡਾ ਕਿਸਾਨ ਮੇਲਾ ਆਊਗਾ, ਪਸ਼ੂ ਪਾਲਣ ਮੇਲੇ ਦੀ ਸਟੇਜ ਤੇ।
ਸਰ, ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਨਾਲ ਜਿਹੜੇ ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ ਹੈ, ਸਾਡੇ ਅਠਾਰਾਂ ਦੇ ਕਿਸਾਨ ਹੈਗੇ ਆ, ਤੇ ਉਹਨਾਂ ਨੂੰ ਚੰਗਾ ਜਿਹੜਾ ਪਲੇਟਫਾਰਮ ਵੀ ਮਿਲੇਗਾ, ਨਾਲ ਹੀ ਉਹਨਾਂ ਤੋਂ ਬਾਕੀ ਕਿਸਾਨ ਵੀ ਸੇਧ ਲੈ ਸਕਣਗੇ।
ਬਿਲਕੁਲ, ਇਸੇ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਸਨਮਾਨਿਤ ਕਰਦੇ ਹਾਂ ਤਾਂ ਜੋ ਬਾਕੀ ਦੇ ਉਹਨਾਂ ਤੋਂ ਸੇਧ ਲੈ ਸਕਣ ਤੇ ਆਪਦਾ ਮੁਨਾਫਾ ਆਪਦੇ ਫਾਰਮਾਂ 'ਚੋਂ ਕਮਾ ਸਕਣ, ਉਹਨਾਂ ਨੂੰ ਦੇਖ ਕੇ ਉਹ ਕਿਸ ਤਰ੍ਹਾਂ ਕਮਾ।
ਸਰ, ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਸਾਡੇ ਮਾਧਿਅਮ ਤੋਂ, ਕਿ ਵੱਧ ਤੋਂ ਵੱਧ ਅਪਲਾਈ ਕਰੋ?
ਕਿਸਾਨ ਵੀਰ ਸਾਡੇ ਨਾਲ ਜੁੜੇ ਰਹਿਣ, ਅਪੀਲ ਤਾਂ ਇਹ ਕਰਦਾ ਕਿ ਜਿੰਨੇ ਵੀ ਕਿਸਾਨ ਵੀਰ ਸਕਸੈਸਫੁਲ ਹੈ, ਜੇ ਆਪਾਂ ਆਲ ਓਵਰ ਇੰਡੀਆ ਜਾਂ ਆਲ ਓਵਰ ਵਰਲਡ ਵੀ ਲਈਏ, ਤਾਂ ਕਿਸੇ ਨਾ ਕਿਸੇ ਇੰਸਟੀਟਿਊਸ਼ਨ ਨਾਲ, ਕਿਸੇ ਨਾ ਕਿਸੇ ਯੂਨੀਵਰਸਿਟੀ ਨਾਲ ਜਾਂ ਕਿਸੇ ਨਾ ਕਿਸੇ ਹੋਰ ਸੰਸਥਾ ਨਾਲ ਜ਼ਰੂਰ ਜੁੜੇ ਹੋਏ ਹੁੰਦੇ। ਤੇ ਸਾਡੇ ਕਿਸਾਨ ਵੀਰ ਆ ਜਿਹੜੇ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਤਿੰਨ ਜ਼ਿਲ੍ਹਿਆਂ 'ਚ, ਬਰਨਾਲਾ, ਮੋਹਾਲੀ, ਤਰਨਤਾਰਨ, ਖੇਤਰੀ ਖੋਜ ਕੇਂਦਰ ਹੁਸ਼ਿਆਰਪੁਰ 'ਚ ਤੇ ਕਾਲਚਰਾਣੀ, ਜਾਂ ਸਾਡੀ ਜਿਹੜੀ ਯੂਨੀਵਰਸਿਟੀ ਦਾ ਲੁਧਿਆਣੇ ਦਾ ਸੈਂਟਰ ਹੈ, ਇੱਕ ਸਾਡਾ ਰਾਮਪੁਰੇ ਕਾਲਜ ਹੈ, ਇਹਨਾਂ ਨਾਲ ਜੁੜਨ ਤੇ ਇੱਥੋਂ ਸੇਧ ਲੈ ਕੇ ਵਿਗਿਆਨਕ ਸੋਚਾਂ ਨਾਲ, ਵਿਗਿਆਨਕ ਢੰਗਾਂ ਨਾਲ ਆਪਣਾ ਪਸ਼ੂ ਪਾਲਣ ਦਾ।
Subscribe to One India channel and never miss an update.